ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Punjabi cook style Canadian ਵਿੱਚ। ਅੱਜ ਆਪਾਂ ਤੁਹਾਡੇ ਲਈ ਗਰਮੀਆਂ ਦੀ ਸਪੈਸ਼ਲ ਸਮਰ ਡਰਿੰਕ ਲੈ ਕੇ ਆਏ ਹਾਂ ਤੇ ਇਹ ਆਪਾਂ ਬਣਾਵਾਂਗੇ ਲੱਸੀ ਤੇ ਇਹ ਡਿਫਰੈਂਟ ਡਿਫਰੈਂਟ ਫਲੇਵਰ ਦੀ ਬਣਾਵਾਂਗੇ ਤੇ ਉਹਦੇ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੇਕਰ ਪਹਿਲੀ ਵਾਰੀ ਆਏ ਹੋ ਤਾਂ ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟਸ ਕਰਕੇ ਦੱਸਣਾ ਕਿ ਤੁਹਾਨੂੰ ਕਿੱਦਾਂ ਲੱਗੀ ਅੱਜ ਦੀ ਸਮਰ ਸਪੈਸ਼ਲ ਡਰਿੰਕ। ਚਲੋ ਆਪਾਂ ਕਰਦੇ ਹਾਂ ਸ਼ੁਰੂਆਤ। ਸਭ ਤੋਂ ਪਹਿਲਾਂ ਆਪਾਂ ਦਹੀਂ ਲਿਆ ਹੈ। ਦਹੀਂ ਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਕੇ ਇਸ ਦੀ ਲੱਸੀ ਬਣਾ ਲੈਣੀ ਹੈ। ਇਹ ਦਹੀਂ ਬਿਲਕੁਲ ਫਰੈਸ਼ ਹੋਣਾ ਚਾਹੀਦਾ ਹੈ, ਖਟਿਆਈ ਇਸ ਵਿੱਚ ਬਿਲਕੁਲ ਵੀ ਨਹੀਂ ਹੋਣੀ ਚਾਹੀਦੀ। ਤੇ ਫਿਰ ਆਪਾਂ ਨਟਸ ਲੈਣੇ ਨੇ, ਉਸ ਵਿੱਚ ਆਪਾਂ ਖਜੂਰਾਂ ਲਈਆਂ ਨੇ, ਉਹਨਾਂ ਦੀਆਂ ਆਪਾਂ ਗਿਟਕਾਂ ਕੱਢ ਦੇਵਾਂਗੇ। ਕਾਜੂ, ਬਦਾਮ, ਪਿਸਤਾ, ਕਿਸ਼ਮਿਸ਼ ਸਾਰੇ ਨਟਸ ਲੈ ਸਕਦੇ ਹੋ। ਜੇ ਤੁਹਾਨੂੰ ਕੋਈ ਨਹੀਂ ਪਸੰਦ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਤਾਂ ਇਹਨਾਂ ਨੂੰ ਆਪਾਂ 2 ਜਾਂ 3 ਘੰਟੇ ਲਈ ਪਾਣੀ ਵਿੱਚ ਭਿਗੋ ਦੇਣਾ ਹੈ ਤਾਂ ਜੋ ਇਹਨਾਂ ਦੀ ਤਸੀਰ ਠੰਡੀ ਹੋ ਜਾਵੇ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨਟਸ ਤੋਂ ਬਣਾਵਾਂਗੇ ਸ਼ਾਹੀ ਲੱਸੀ ਤੇ ਇਹ ਨਟਸ ਨੂੰ ਆਪਾਂ ਨੇ ਭਿੱਜੇ ਹੋਏ 2 ਘੰਟੇ ਹੋ ਗਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਮਿਕਸੀ ਜਾਰ ਵਿੱਚ ਗ੍ਰਾਈਂਡ ਕਰ ਲਵਾਂਗੇ ਅਤੇ ਨਾਲ ਹੀ ਆਪਾਂ 2-3 ਚਮਚ ਦਹੀਂ ਦੇ ਜਾਂ ਲੱਸੀ ਜੋ ਆਪਾਂ ਫੈਂਟ ਕੇ ਰੱਖੀ ਹੋਈ ਹੈ ਉਸ ਨੂੰ ਐਡ ਕਰ ਲਵਾਂਗੇ ਤੇ ਇਹਨਾਂ ਨੂੰ ਆਪਾਂ ਦਰਦਰਾ ਪੀਸ ਲੈਣਾ ਹੈ। ਲੱਸੀ ਵਿੱਚ ਆਪਾਂ ਨੂੰ ਕੋਈ ਐਕਸਟਰਾ ਮਿੱਠਾ ਪਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਆਪਾਂ ਇਸ ਵਿੱਚ ਸੌਗੀ ਅਤੇ ਖਜੂਰ ਪਾਏ ਨੇ ਤੇ ਉਸ ਨਾਲ ਇਸ ਦੀ ਮਿਠਾਸ ਬਣ ਜਾਵੇਗੀ। ਜੇਕਰ ਤੁਸੀਂ ਫਿਰ ਵੀ ਜ਼ਿਆਦਾ ਮਿੱਠਾ ਪੀਣ ਦੇ ਸ਼ੌਕੀਨ ਹੋ ਤਾਂ ਤੁਸੀਂ ਸ਼ੱਕਰ ਖੰਡ ਪਾ ਸਕਦੇ ਹੋ। ਤੇ ਆਪਾਂ ਇਸ ਨੂੰ ਗ੍ਰਾਈਂਡ ਕਰ ਲੈਣਾ ਹੈ ਤੇ ਬਿਨਾਂ ਕਿਸੇ ਮਿਹਨਤ ਜ਼ਿਆਦਾ ਕੀਤੇ ਆਪਾਂ ਨੂੰ ਇੱਕ ਸਮਰ ਸਪੈਸ਼ਲ ਡਰਿੰਕ ਵੀ ਮਿਲ ਜਾਵੇਗੀ, ਜਿਸ ਨੂੰ ਪੀ ਕੇ ਆਪਾਂ ਨੂੰ ਗਰਮੀ ਤੋਂ ਰਾਹਤ ਵੀ ਮਿਲੇਗੀ। ਆਪਣੀ ਲੱਸੀ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਇਸ ਨੂੰ ਸਰਵਿੰਗ ਲਈ ਗਲਾਸ ਵਿੱਚ ਪਾ ਲਵਾਂਗੇ ਤੇ ਥੋੜ੍ਹੀ ਜਿਹੀ ਇਸ ਦੀ ਗਾਰਨਿਸ਼ ਵੀ ਕਰਾਂਗੇ ਤਾਂ ਜੋ ਦੇਖਣ ਵਿੱਚ ਹੋਰ ਵੀ ਵਧੀਆ ਲੱਗੇ। ਤੇ ਗਾਰਨਿਸ਼ ਲਈ ਇੱਥੇ ਆਪਾਂ ਥੋੜ੍ਹੀਆਂ ਜਿਹੀਆਂ ਗੁਲਾਬ ਦੀਆਂ ਪੱਤੀਆਂ, ਜੋ ਕਿ ਠੰਡੀਆਂ ਹੀ ਹੁੰਦੀਆਂ ਨੇ, ਤੇ ਪਿਸਤੇ ਦੀ ਗਾਰਨਿਸ਼ ਕਰ ਦੇਵਾਂਗੇ। ਮੈਂ ਥੋੜ੍ਹਾ ਜਿਹਾ ਕੇਸਰ ਵੀ ਐਡ ਕੀਤਾ ਹੈ, ਜੇ ਤੁਸੀਂ ਚਾਹੋ ਤਾਂ ਇਸ ਨੂੰ ਸਕਿੱਪ ਵੀ ਕਰ ਸਕਦੇ ਹੋ ਤੇ ਜੇਕਰ ਤੁਹਾਨੂੰ ਇਸ ਦਾ ਫਲੇਵਰ ਵਧੀਆ ਲੱਗਦਾ ਹੈ ਤਾਂ ਤੁਸੀਂ ਇਸ ਨੂੰ ਵੀ ਪਾ ਸਕਦੇ ਹੋ।
ਦੂਸਰੀ ਲੱਸੀ ਅਸੀਂ ਕੇਸਰ ਪਿਸਤੇ ਦੀ ਤਿਆਰ ਕਰਾਂਗੇ ਤੇ ਉਸ ਲਈ ਅਸੀਂ ਥੋੜ੍ਹਾ ਜਿਹਾ ਦੁੱਧ 2-3 ਘੁੱਟਾਂ ਗਰਮ ਕਰਕੇ ਉਸ ਵਿੱਚ ਕੇਸਰ ਪਾ ਲਵਾਂਗੇ ਤੇ ਕੇਸਰ ਨੂੰ ਅਸੀਂ ਉਬਾਲ ਆਉਣ ਤੋਂ ਬਾਅਦ ਹੀ ਐਡ ਕਰਨਾ ਹੈ ਤੇ ਵਿੱਚ ਪਿਸਤਾ ਪਾ ਲਵਾਂਗੇ ਤੇ ਇਸ ਨੂੰ ਵੀ ਅਸੀਂ ਥੋੜ੍ਹਾ ਜਿਹਾ ਪੀਸ ਲਵਾਂਗੇ। ਇਸ ਮਿਕਸਚਰ ਨੂੰ ਗ੍ਰਾਈਂਡ ਕਰਨ ਤੋਂ ਬਾਅਦ ਆਪਾਂ ਇੱਕ ਗਲਾਸ ਵਿੱਚ ਦੋ ਕੜਛੀਆਂ ਲੱਸੀ ਦੀਆਂ ਪਾਵਾਂਗੇ ਅਤੇ ਉਸ ਮਿਕਸਚਰ ਨੂੰ ਵੀ ਆਪਾਂ ਇਸ ਗਲਾਸ ਵਿੱਚ ਪਾ ਲਵਾਂਗੇ, ਜੋ ਆਪਾਂ ਕੇਸਰ ਤੇ ਪਿਸਤੇ ਦਾ ਮਿਕਸਚਰ ਤਿਆਰ ਕੀਤਾ ਹੈ। ਤੇ ਇਸ ਤਰ੍ਹਾਂ ਆਪਣੀ ਦੂਸਰੀ ਲੱਸੀ ਵੀ ਬਣ ਕੇ ਤਿਆਰ ਹੋ ਜਾਵੇਗੀ। ਜੇਕਰ ਤੁਸੀਂ ਚਾਹੋ ਤਾਂ ਇਸ ਵਿੱਚ ਤੁਸੀਂ ਸ਼ੱਕਰ ਜਾਂ ਖੰਡ, ਮਿਸ਼ਰੀ ਜੋ ਵੀ ਚਾਹੋ ਐਡ ਕਰ ਸਕਦੇ ਹੋ। ਜੇਕਰ ਤੁਸੀਂ ਇਸ ਤਰ੍ਹਾਂ ਹੀ ਪੀਣੀ ਹੈ ਤਾਂ ਇਸ ਨੂੰ ਇਸ ਤਰ੍ਹਾਂ ਵੀ ਪੀ ਸਕਦੇ ਹੋ। ਥੋੜ੍ਹਾ ਮਿੱਠੇ ਨਾਲ ਇਸ ਦਾ ਫਲੇਵਰ ਹੋਰ ਵੀ ਵਧੀਆ ਆ ਜਾਂਦਾ ਹੈ। ਤੇ ਇਸ ਤਰ੍ਹਾਂ ਆਪਣੀ ਕੇਸਰ ਪਿਸਤੇ ਵਾਲੀ ਲੱਸੀ ਵੀ ਤਿਆਰ ਹੋ ਗਈ ਹੈ। ਹੁਣ ਆਪਾਂ ਇਸ ਦੀ ਗਾਰਨਿਸ਼ ਕਰ ਦੇਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਉੱਪਰ ਥੋੜ੍ਹਾ ਫੈਂਟ ਕੇ ਰੱਖਿਆ ਹੋਇਆ ਦਹੀਂ ਪਾ ਦੇਵਾਂਗੇ 2 ਚਮਚ। ਇਸ ਨਾਲ ਇਸ ਦਾ ਕਲਰ ਹੋਰ ਵੀ ਉੱਭਰ ਕੇ ਆਵੇਗਾ। ਤੇ ਉਸ ਤੋਂ ਬਾਅਦ ਆਪਾਂ ਇਸ ਵਿੱਚ ਪਿਸਤਾ ਜੋ ਆਪਾਂ ਬਰੀਕ ਦਰਦਰਾ ਪੀਸ ਕੇ ਰੱਖਿਆ ਉਹ ਪਾ ਦੇਵਾਂਗੇ ਤੇ ਥੋੜ੍ਹੀਆਂ ਜਿਹੀਆਂ ਗੁਲਾਬ ਦੀਆਂ ਪੱਤੀਆਂ ਪਾ ਦੇਵਾਂਗੇ। ਤੇ ਆਪਣੀ ਇੱਥੇ ਪਿਸਤਾ ਕੇਸਰ ਵਾਲੀ ਲੱਸੀ ਵੀ ਬਣ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਤੀਸਰੀ ਤੇ ਆਖਰੀ ਲੱਸੀ ਬਣਾਵਾਂਗੇ, ਜੋ ਕਿ ਆਪਾਂ ਚਾਕਲੇਟ ਫਲੇਵਰ ਵਾਲੀ ਲੱਸੀ ਬਣਾਵਾਂਗੇ। ਇਹ ਲੱਸੀ ਵੀ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਹੁੰਦੀ ਹੈ ਤੇ ਇਹਦੇ ਵਿੱਚ ਵੀ ਆਪਾਂ ਨੂੰ ਕੋਈ ਵੀ ਐਕਸਟਰਾ ਮਿੱਠਾ ਯੂਜ਼ ਕਰਨ ਦੀ ਲੋੜ ਨਹੀਂ। ਇੱਥੇ ਆਪਾਂ ਚਾਕਲੇਟ ਨੂੰ ਮੈਲਟ ਕਰਕੇ ਲੈ ਲੈਣਾ ਹੈ ਤੇ ਉਸ ਨੂੰ ਆਪਾਂ ਗਲਾਸ ਦੇ ਦੁਆਲੇ ਫੈਲਾ ਦੇਣਾ ਹੈ ਅਤੇ 2 ਚਮਚ ਆਪਾਂ ਲੱਸੀ ਵਿੱਚ ਮਿਕਸ ਕਰ ਦੇਣੇ ਨੇ। ਤੇ ਇਸ ਤਰ੍ਹਾਂ ਆਪਣੀ ਚਾਕਲੇਟ ਵਾਲੀ ਲੱਸੀ ਵੀ ਰੈਡੀ ਹੋ ਜਾਵੇਗੀ। ਤੇ ਇਸ ਲੱਸੀ ਆਪਣੀ ਰੈਡੀ ਹੈ। ਹੁਣ ਆਪਾਂ ਇਸ ਵਿੱਚ ਫੈਂਟੀ ਹੋਈ ਲੱਸੀ ਨੂੰ ਹੋਰ ਐਡ ਕਰ ਦੇਵਾਂਗੇ ਅਤੇ ਇਸ ਦੀ ਥੋੜ੍ਹੀ ਜਿਹੀ ਗਾਰਨਿਸ਼ ਕਰ ਦੇਵਾਂਗੇ। ਇਸ ਉੱਪਰ ਆਪਾਂ ਵਾਈਟ ਵਾਲੀ ਬਿਨਾਂ ਫਲੇਵਰ ਵਾਲੀ ਲੱਸੀ ਪਾ ਦੇਵਾਂਗੇ ਤੇ ਉਸ ਉੱਪਰ ਆਪਾਂ ਮੈਲਟ ਚਾਕਲੇਟ ਦਾ ਥੋੜ੍ਹਾ ਜਿਹਾ ਇੱਕ ਚਮਚ ਪਾ ਦੇਵਾਂਗੇ ਤਾਂ ਜੋ ਇਸ ਦੀ ਗਾਰਨਿਸ਼ ਹੋ ਸਕੇ। ਤੇ ਆਪਣੀ ਲੱਸੀ ਬਿਲਕੁਲ ਰੈਡੀ ਹੈ। ਤੇ ਤੁਸੀਂ ਇਹਨਾਂ ਤਿੰਨਾਂ ਫਲੇਵਰਸ ਨੂੰ ਟਰਾਈ ਕਰਕੇ ਦੱਸਣਾ ਕਿ ਤੁਹਾਨੂੰ ਇਹ ਲੱਸੀ ਦੇ ਫਲੇਵਰ ਕਿਸ ਤਰ੍ਹਾਂ ਲੱਗੇ। ਅਤੇ ਜੇਕਰ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਕਮੈਂਟਸ ਕਰਨਾ, ਸ਼ੇਅਰ ਕਰਨਾ।
ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ, ਤੇ ਤੁਸੀਂ ਓਨਾ ਚਿਰ ਇਸ ਲੱਸੀ ਦੇ ਫਲੇਵਰਾਂ ਨੂੰ ਟਰਾਈ ਕਰੋ ਅਤੇ ਗਰਮੀ ਤੋਂ ਰਾਹਤ ਪਾਓ। ਧੰਨਵਾਦ, ਸਤਿ ਸ਼੍ਰੀ ਅਕਾਲ।